ਦੋਸਤੋ, ਪੰਜਾਬ ਵਿੱਚ ਖਾਸ ਕਰ ਦੁਆਬੇ ਇਲਾਕੇ ਦੇ ਲਗਭਗ ਹਰੇਕ ਪਿੰਡ ਦੇ ਬਾਹਰ-ਬਾਹਰ ਖੇਤਾਂ ਵਿੱਚ ਬਣੀਆਂ ਚਿੱਟੇ ਰੰਗ ਦੀਆਂ ਛੋਟੀਆਂ-ਛੋਟੀਆਂ ਮਟੀਆਂ ਜਾਂ ਸਮਾਧਾਂ, ਜਿਨ੍ਹਾਂ ਉੱਤੇ ਲਿਖਿਆ ਹੁੰਦਾ ਕਿ ਇਹ ਫਲਾਨੀ ਗੋਤ ਦੇ ਜਠੇਰੇ ਦੀ ਸਮਾਧ ਹੈ, ਇਹ ਫਲਾਨੀ ਗੋਤ ਦੇ ਜਠੇਰੇ ਦੀ ਮਟੀ ਹੈ। ਦੁਆਬੇ ਤੋਂ ਛੁੱਟ ਪੂਰੇ ਪੰਜਾਬ ਵਿੱਚ ਹੀ ਅੱਜ ਜਠੇਰੇ ਪੂਜਣ ਦੀ ਇੱਕ ਰੀਤ ਚੱਲ ਰਹੀ। ਪਿੰਡਾਂ ਵਿੱਚ ਜਦੋਂ ਕਿਸੇ ਦਾ ਕੋਈ ਨਵਾਂ ਵਿਆਹ ਹੁੰਦਾ ਤਾਂ ਨਵ ਵਿਆਹੀ ਨੂੰਹ ਨੂੰ ਲੋਕ ਆਪਣੇ ਜਠੇਰਿਆਂ ਦੀ ਸਮਾਧੀ ਤੇ ਮੱਥਾ ਟਿਕਾਉਣ ਲੈ ਕੇ ਜਾਂਦੇ ਹਨ। ਪਿੰਡਾਂ ਵਿੱਚ ਕਿਸੇ ਦੇ ਘਰ ਕੋਈ ਵੀ ਖੁਸ਼ੀ ਗਮੀ ਦਾ ਪ੍ਰੋਗਰਾਮ ਹੋਵੇ, ਜਠੇਰਿਆਂ ਦੀ ਰੋਟੀ ਕੱਢੀ ਜਾਂਦੀ ਹੈ। ਅੱਜ ਦੇ ਸਮੇਂ ਜਠੇਰਿਆਂ ਨੂੰ ਪੂਜਣ ਦਾ ਇਹ ਰਿਵਾਜ ਇੰਨਾ ਜ਼ਿਆਦਾ ਫੈਲ ਚੁੱਕਾ ਕਿ ਲੋਕਾਂ ਵੱਲੋਂ ਜਠੇਰਿਆਂ ਦੀਆਂ ਇਹਨਾਂ ਸਮਾਧਾਂ ਤੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਵਾਏ ਜਾ ਰਹੇ ਹਨ ਤੇ ਕਈ ਥਾਵਾਂ ਤੇ ਤਾਂ ਜਠੇਰਿਆਂ ਦੀਆਂ ਸਮਾਧਾਂ ਜਾਂ ਇਹ ਮਟੀਆਂ ਗੁਰਦੁਆਰਿਆਂ ਵਿੱਚ ਤਬਦੀਲ ਹੋ ਚੁੱਕੀਆਂ ਹਨ। ਪਰ ਜਠੇਰੇ ਪੂਜਣ ਵਾਲੇ ਲੋਕਾਂ ਵਿੱਚ ਬਹੁਤੇ ਤਾਂ ਉਹ ਲੋਕ ਹਨ ਜੋ ਇੱਕ ਦੂਜੇ ਵੱਲ ਵੇਖੋ ਵੇਖੀ ਹੀ ਜਠੇਰਿਆਂ ਦੀਆਂ ਸਮਾਧਾਂ ਤੇ ਮੱਥੇ ਟੇਕ ਰਹੇ। ਤੁਹਾਡੇ ਵਿੱਚੋਂ ਵੀ ਬਹੁਤਿਆਂ ਨੂੰ ਜਠੇਰਿਆਂ ਦੀ ਅਸਲੀ ਇਤਿਹਾਸ ਬਾਰੇ ਪਤਾ ਨਹੀਂ ਹੋਣਾ। ਜਠੇਰੇ ਪੂਜਣਾ ਸਾਡੀ ਪੰਜਾਬ ਦੀ, ਸਾਡੇ ਸਿੱਖ ਧਰਮ ਦੀ ਕੋਈ ਧਾਰਮਿਕ ਰਵਾਇਤ ਹੈ ਜਾਂ ਫਿਰ ਕੋਈ ਮਨਮਤ? ਕੀ ਸੱਚਮੁੱਚ ਜਠੇਰਿਆਂ ਵਿੱਚ ਕੋਈ ਦੈਵੀ ਸ਼ਕਤੀ ਹੁੰਦੀ ਹੈ? ਕੀ ਜਠੇਰੇ ਪੂਜ ਕੇ ਪੰਜਾਬ ਵਿੱਚ ਪਖੰਡਵਾਦ ਫੈਲਾਇਆ ਜਾ ਰਿਹਾ? ਕੀ ਹੈ ਜਠੇਰਿਆਂ ਦੀ ਅਸਲੀਅਤ? ਇਹ ਸਾਰੀ ਕਹਾਣੀ ਅੱਜ ਦੀ ਵੀਡੀਓ ਰਾਹੀਂ ਜਾਣਦੇ ਹਾਂ, ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਜੇਕਰ ਆਪਾਂ ਜਠੇਰੇ ਸ਼ਬਦ ਦੇ ਅਰਥਾਂ ਬਾਰੇ ਗੱਲ ਕਰੀਏ ਤਾਂ ਜਠੇਰਾ ਸ਼ਬਦ ਪੰਜਾਬੀ ਦੇ ਜੇਠੇ ਸ਼ਬਦ ਤੋਂ ਬਣਿਆ ਹੈ। ਪੁਰਾਤਨ ਪੰਜਾਬ ਵਿੱਚ ਜਦੋਂ ਕਿਸੇ ਨਵ ਵਿਆਹੇ ਪਤੀ ਪਤਨੀ ਦੇ ਘਰ ਕੋਈ ਪਹਿਲਾ ਬੱਚਾ ਪੈਦਾ ਹੁੰਦਾ ਸੀ ਤਾਂ ਉਸ ਨਵ ਜਨਮੇ ਲੜਕੇ ਜਾਂ ਲੜਕੀ ਵਾਸਤੇ ਜੇਠਾ ਸ਼ਬਦ ਵਰਤਿਆ ਜਾਂਦਾ ਸੀ ਕਿ ਇਹ ਸਾਡਾ ਜੇਠਾ ਪੁੱਤ ਜਾਂ ਜੇਠੀ ਧੀ ਹੈ। ਇਸ ਤੋਂ ਇਲਾਵਾ ਪੰਜਾਬ ਵਿੱਚ ਪਤੀ ਦੇ ਵੱਡੇ ਭਰਾ ਨੂੰ ਛੋਟੀਆਂ ਭਰਜਾਈਆਂ ਜੇਠ ਕਹਿ ਕੇ ਬੁਲਾਉਂਦੀਆਂ ਹੁੰਦੀਆਂ ਸਨ। ਇਹਨਾਂ ਦੋਵਾਂ ਅਰਥਾਂ ਤੋਂ ਛੁੱਟ ਜਠੇਰੇ ਸ਼ਬਦ ਦਾ ਸਬੰਧ ਪੰਜਾਬ ਦੀਆਂ ਗੋਤਾਂ ਨਾਲ ਵੀ ਜੁੜਿਆ ਹੋਇਆ ਹੈ। ਜਿਵੇਂ ਕਿਸੇ ਖਾਨਦਾਨ ਦੀ ਗੋਤ ਦੀ ਜਦੋਂ ਸ਼ੁਰੂਆਤ ਹੋਈ ਤਾਂ ਉਸ ਦੇ ਮੁਖੀ ਨੂੰ, ਉਸ ਦੇ ਮੋਢੀ ਨੂੰ ਜਠੇਰਾ ਕਹਿਣਾ। ਪੁਰਾਣੇ ਸਮਿਆਂ ਵਿੱਚ ਜਦੋਂ ਪੰਜਾਬ ਦੇ ਪਿੰਡਾਂ ਵਿੱਚ ਆਬਾਦੀ ਵਸਣੀ ਅਜੇ ਸ਼ੁਰੂ ਹੋਈ ਸੀ ਤਾਂ ਉਸ ਵਕਤ ਲੋਕ ਆਪਣੇ ਵੱਖੋ ਵੱਖਰੇ ਕਬੀਲਿਆਂ ਦੇ ਰੂਪ ਵਿੱਚ ਰਹਿੰਦੇ ਹੁੰਦੇ ਸਨ। ਉਦੋਂ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣ ਵੇਲੇ ਇਹ ਕਬੀਲੇ ਆਪਣੇ ਵਿੱਚੋਂ ਹੀ ਸਭ ਤੋਂ ਸਿਆਣੇ ਅਤੇ ਸਭ ਤੋਂ ਵੱਡੀ ਉਮਰ ਦੇ ਬੰਦੇ ਨੂੰ ਕਬੀਲੇ ਤੋਂ ਸਭ ਤੋਂ ਮੂਹਰੇ ਲਾਉਂਦੇ ਹੁੰਦੇ ਸਨ। ਉਹੀ ਸਿਆਣਾ ਬੰਦਾ ਆਪਣੇ ਪਿੱਛੇ ਸਾਰੇ ਕਬੀਲੇ ਨੂੰ ਰਾਹ ਵਗੈਰਾ ਦੱਸਦਾ ਹੁੰਦਾ ਸੀ। ਇੱਦਾਂ ਮੰਨ ਲਵੋ ਕਿ ਉਹ ਕਬੀਲੇ ਦਾ ਮੁਖੀਆ ਹੁੰਦਾ ਸੀ। ਭਟਕਦੇ ਭਟਕਾਉਂਦੇ ਇਸੇ ਤਰ੍ਹਾਂ ਤੁਰੇ ਜਾਂਦਿਆਂ ਕਬੀਲੇ ਵਾਸਤੇ ਜਿਹੜਾ ਇਲਾਕਾ ਉਸ ਮੁਖੀਆ ਨੂੰ ਰਾਹ ਵਿੱਚ ਚੰਗਾ ਲੱਗਦਾ ਤਾਂ ਸਾਰਾ ਕਬੀਲਾ ਉੱਥੇ ਆਪਣਾ ਪੜਾਅ ਬਣਾ ਲੈਂਦਾ ਤੇ ਮੁਖੀਏ ਵੱਲੋਂ ਉੱਥੇ ਪਿੰਡ ਬੰਨ੍ਹਿਆ ਜਾਂਦਾ। ਇਹਨਾਂ ਪਿੰਡਾਂ ਦੇ ਨਾਮ ਵੀ ਅਕਸਰ ਉਸੇ ਮੁਖੀਆ ਦੇ ਨਾਮ ਤੇ ਰੱਖੇ ਜਾਂਦੇ ਸਨ। ਪਿੰਡ ਵਸਣ ਤੋਂ ਬਾਅਦ ਜਦੋਂ ਫਿਰ ਕਬੀਲੇ ਦਾ ਖਾਨਦਾਨ ਅੱਗੇ ਵਧਦਾ ਤਾਂ ਅਗਲੀਆਂ ਪੀੜ੍ਹੀਆਂ ਆਪਣੇ ਉਸ ਮੁਖੀ ਦੀ ਮੰਨਤਾਂ ਕਰਨ ਲੱਗ ਪੈਂਦੀਆਂ ਕਿ ਸਾਡੇ ਇਸ ਪੁਰਖੇ ਨੇ ਸਾਡਾ ਮੁੱਢ ਬੰਨ੍ਹਿਆ ਸੀ, ਸਾਡੇ ਪਿੰਡ ਦੀ ਨੀਂਹ ਰੱਖੀ ਸੀ।
ਉਸ ਸਿਆਣੇ ਬੰਦੇ ਜਾਂ ਮੁਖੀਆ ਦੀ ਮੌਤ ਤੋਂ ਬਾਅਦ ਉਸ ਦਾ ਸਾਰਾ ਕਬੀਲਾ ਹਰ ਸਾਲ ਉਸ ਦੀ ਯਾਦ ਵਿੱਚ ਇਕੱਠਾ ਹੁੰਦਾ। ਜਿਵੇਂ ਅੱਜ ਕੱਲ੍ਹ ਪੰਜਾਬ ਵਿੱਚ ਲੋਕ ਬਰਸੀਆਂ ਮਨਾਉਂਦੇ ਹਨ ਜਾਂ ਆਪਣੇ ਪਰਿਵਾਰਕ ਮੈਂਬਰਾਂ ਦੇ ਵਰ੍ਹੀਣੇ ਕਰਵਾਉਂਦੇ ਹਨ। ਇਸੇ ਤਰ੍ਹਾਂ ਕਰਦਿਆਂ ਕਰਾਉਂਦਿਆਂ ਸਮਾਂ ਅੱਗੇ ਬੀਤਦਾ ਰਿਹਾ ਤੇ ਹੌਲੀ-ਹੌਲੀ ਲੋਕਾਂ ਨੇ ਇਸ ਨੂੰ ਇੱਕ ਰੀਤੀ ਰਿਵਾਜ ਹੀ ਬਣਾ ਲਿਆ। ਇਸ ਰੀਤੀ ਵਿੱਚੋਂ ਕਿਸੇ ਨੇ ਨਿਕਲਣਾ ਤਾਂ ਕੀ ਸੀ, ਸਗੋਂ ਲੋਕ ਹੋਰ ਵਹਿਮਾਂ ਭਰਮਾਂ ਵਿੱਚ ਫਸਦੇ ਗਏ ਤੇ ਉਹਨਾਂ ਨੇ ਆਪਣੇ ਉਸ ਸਿਆਣੇ ਮੁਖੀਏ ਨੂੰ ਆਪਣਾ ਜਠੇਰਾ ਕਹਿ ਕੇ ਪੂਜਣਾ ਸ਼ੁਰੂ ਕਰ ਦਿੱਤਾ। ਇਹਨਾਂ ਜਠੇਰਿਆਂ ਦੀਆਂ ਹੀ ਫਿਰ ਪਿੰਡਾਂ ਵਿੱਚ ਮੱਟੀਆਂ ਬਣੀਆਂ ਤੇ ਫਿਰ ਹੌਲੀ-ਹੌਲੀ ਸਮਾਧਾਂ ਬਣ ਗਈਆਂ। ਪੁਰਾਤਨ ਸਮਿਆਂ ਦੀ ਆਪਣੇ ਪੁਰਖਿਆਂ ਨੂੰ ਯਾਦ ਕਰਨ ਦੀ ਰੀਤੀ ਹੌਲੀ-ਹੌਲੀ ਜਠੇਰੇ ਪੂਜਣ ਤੱਕ ਪਹੁੰਚ ਗਈ। ਅਸਲ ਵਿੱਚ ਜਠੇਰੇ ਪੂਜਣ ਦਾ ਰਿਵਾਜ ਪੰਜਾਬ ਵਿੱਚ, ਖਾਸ ਕਰ ਸਿੱਖਾਂ ਵਿੱਚ ਹਿੰਦੂ ਧਰਮ ਵੱਲ ਦੇਖ ਕੇ ਆਇਆ ਹੈ, ਕਿਉਂਕਿ ਹਿੰਦੂ ਧਰਮ ਵਿੱਚ ਪੰਡਤ ਪੁਰਾਣੇ ਸਮੇਂ ਤੋਂ ਹੀ ਆਪਣੇ ਪਿੱਤਰ ਪੂਜਦੇ ਹੁੰਦੇ ਸਨ। ਹਿੰਦੂਆਂ ਦੇ ਇਹ ਪਿੱਤਰ ਵੀ ਸਿੱਖਾਂ ਦੇ ਜਠੇਰਿਆਂ ਵਾਂਗ ਹੀ ਉਹਨਾਂ ਦੇ ਵੱਡ ਵਡੇਰੇ, ਉਹਨਾਂ ਦੇ ਪੁਰਖੇ ਹੀ ਹੁੰਦੇ ਹਨ, ਕਿਉਂਕਿ ਪੰਜਾਬ ਵਿੱਚ ਬਹੁਤ ਸਾਰੀਆਂ ਰੀਤੀ ਰਿਵਾਜ ਅੱਜ ਵੀ ਐਸੇ ਚੱਲ ਰਹੇ ਜੋ ਸਿੱਖਾਂ ਨੇ ਹਿੰਦੂ ਧਰਮ ਅਤੇ ਮੁਸਲਮਾਨਾਂ ਵੱਲ ਵੇਖ ਕੇ ਸ਼ੁਰੂ ਕੀਤੇ ਸਨ। ਜਠੇਰੇ ਪੂਜਣਾ ਇਹਨਾਂ ਰਸਮਾਂ ਵਿੱਚੋਂ ਹੀ ਸਭ ਤੋਂ ਮੁੱਖ ਹੈ। ਇਸ ਤੋਂ ਇਲਾਵਾ ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਦੱਸਿਆ ਕਿ ਪੰਜਾਬ ਦੇ ਲੋਕ ਵੱਖੋ ਵੱਖਰੇ ਕਬੀਲਿਆਂ ਵਿੱਚ ਵੰਡੇ ਹੋਏ ਸਨ। ਉਹਨਾਂ ਸਮਿਆਂ ਵਿੱਚ ਇਹ ਕਬੀਲੇ ਅੱਗੇ ਅਗਾਂਹ ਵੱਖੋ ਵੱਖਰੀਆਂ ਗੋਤਾਂ ਵਿੱਚ ਵੰਡੇ ਹੋਏ ਸਨ। ਇੱਕ ਕਬੀਲਾ ਦੂਜੇ ਕਬੀਲੇ ਨੂੰ ਉਸ ਦੇ ਜਠੇਰਿਆਂ ਦੀ ਗੋਤ ਦੇ ਨਾਮ ਨਾਲ ਬੁਲਾਉਂਦਾ ਹੁੰਦਾ ਸੀ। ਪੰਜਾਬ ਦੀਆਂ ਕੁਝ ਗੋਤਾਂ ਜਿਵੇਂ ਸਿੱਧੂ ਗੋਤ ਦਾ ਜਠੇਰਾ ਖੀਵਾ ਰਾਓ ਦਾ ਪੁੱਤ ਸਿੱਧੂ ਸੀ, ਜਿਸ ਦਾ ਜਨਮ 1250 ਈਸਵੀ ਵਿੱਚ ਹੋਇਆ। ਉਸ ਦੀ ਮੌਤ ਤੋਂ ਬਾਅਦ ਉਸ ਦਾ ਸਾਰਾ ਕਬੀਲਾ ਹੀ ਅੱਗੇ ਸਿੱਧੂ ਅਖਵਾਉਂਦਾ ਰਿਹਾ। ਇਸੇ ਕੁਲ ਦੇ ਵਿੱਚੋਂ ਹੀ ਹਮੀਰੇ ਦਾ ਪੁੱਤਰ ਬਰਾੜ ਜੰਮਿਆ, ਜਿਸ ਤੋਂ ਉਸ ਦੇ ਪੂਰੇ ਕਬੀਲੇ ਦਾ ਨਾਮ ਹੀ ਬਰਾੜ ਪੈ ਗਿਆ। ਪੰਜਾਬ ਦੀਆਂ ਗੋਤਾਂ ਦੇ ਆਧਾਰਿਤ ਇੱਕ ਅੰਗਰੇਜ਼ ਇਤਿਹਾਸਕਾਰ ਸਰ ਡੈਂਜਲ ਬੇਸਨ ਨੇ ਇੱਕ ਕਿਤਾਬ ਲਿਖੀ। ਇਸ ਕਿਤਾਬ ਦਾ ਨਾਮ ਹੈ ਪੰਜਾਬ ਕਾਸਟ, ਜੋ ਸਾਲ 1916 ਦੇ ਵਿੱਚ ਛਪੀ ਸੀ, ਜਿਸ ਵਿੱਚ ਡੈਂਜਲ ਬੇਸਨ ਪੰਜਾਬ ਦੀਆਂ ਗੋਤਾਂ ਬਾਰੇ ਬੜੇ ਵਿਸਤਾਰ ਦੇ ਨਾਲ ਲਿਖਦਾ ਹੈ, ਜਿੱਥੋਂ ਇਹ ਗੱਲ ਸਪਸ਼ਟ ਹੁੰਦੀ ਹੈ ਕਿ ਕਿਸੇ ਇੱਕ ਵੱਡ ਵਡੇਰੇ ਭਾਵ ਜਠੇਰੇ ਦੇ ਨਾਮ ਤੋਂ ਹੀ ਪੰਜਾਬ ਦੀਆਂ ਗੋਤਾਂ ਬਣੀਆਂ ਸਨ। ਉਸ ਵੱਡ ਵਡੇਰੇ ਦੀ ਔਲਾਦ ਨੇ ਅੱਗੇ ਆਪਣੇ ਨਾਵਾਂ ਦੇ ਨਾਲ ਆਪਣੇ ਉਸ ਜਠੇਰੇ ਦਾ ਨਾਮ ਲਗਵਾ ਲਿਆ, ਜੋ ਅੱਜ ਕੱਲ੍ਹ ਗੋਤ ਅਖਵਾਉਂਦੀ ਹੈ। ਇਸੇ ਤਰੀਕੇ ਦੇ ਨਾਲ ਜਠੇਰੇ ਵੀ ਪੰਜਾਬ ਵਿੱਚ ਹੌਲੀ-ਹੌਲੀ ਇੱਕ ਧਾਰਮਿਕ ਰਵਾਇਤ ਵਜੋਂ ਪੂਜੇ ਜਾਣੇ ਸ਼ੁਰੂ ਹੋ ਗਏ। ਸਮੇਂ ਦੇ ਨਾਲ-ਨਾਲ ਸਿੱਖ ਧਰਮ ਦੇ ਵਿੱਚ ਵੀ ਇੰਨੇ ਕਰਮਕਾਂਡ ਵਧੇ ਕਿ ਅੱਜ ਸਿੱਖਾਂ ਨੇ ਆਪਣੇ ਉਹਨਾਂ ਜਠੇਰਿਆਂ ਦੇ ਨਾਮ ਤੇ ਗੁਰਦੁਆਰੇ ਤੱਕ ਬਣਾ ਲਏ ਹਨ। ਬਹੁਤ ਸਾਰੀਆਂ ਥਾਵਾਂ ਤੇ ਜਠੇਰਿਆਂ ਦੀਆਂ ਸਮਾਧਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਵੀ ਕਰ ਦਿੱਤੇ ਗਏ, ਜਿੱਥੇ ਹਰ ਸਾਲ ਸ੍ਰੀ ਅਖੰਡ ਪਾਠ ਸਾਹਿਬ ਦੀਆਂ ਕਈ ਕਈ ਸੌ ਲੜੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਅੱਜ ਦੇ ਸਮੇਂ ਹਾਲਾਤ ਅਜਿਹੇ ਬਣ ਚੁੱਕੇ ਹਨ ਕਿ ਪੰਜਾਬ ਵਿੱਚ, ਖਾਸ ਕਰ ਦੁਆਬੇ ਦੇ ਹਰੇਕ ਪਿੰਡ ਵਿੱਚ ਜ਼ਮੀਨ ਦਾ ਕੋਈ ਐਸਾ ਕਿੱਲਾ, ਕੋਈ ਐਸਾ ਕੋਨਾ ਖਾਲੀ ਨਹੀਂ ਹੋਣਾ ਜਿੱਥੇ ਜਠੇਰਿਆਂ ਦੀ ਸਮਾਧ ਜਾਂ ਮਟੀ ਨਾ ਬਣੀ ਹੋਵੇ।
ਵਹਿਮਾਂ ਭਰਮਾਂ ਵਿੱਚ ਲੋਕ ਇੰਨੇ ਜ਼ਿਆਦਾ ਖੁੱਭ ਗਏ ਕਿ ਪਿੰਡਾਂ ਵਿੱਚ ਬਰਾਤਾਂ ਚੜ੍ਹਨ ਵੇਲੇ ਪਹਿਲਾਂ ਲਾੜੇ ਨੂੰ ਜਠੇਰਿਆਂ ਦੀ ਜਗ੍ਹਾ ਤੇ ਮੱਥਾ ਟਿਕਵਾਇਆ ਜਾਂਦਾ ਏ। ਨਵੀਂ ਵਿਆਹ ਕੇ ਲਿਆਂਦੀ ਨੂੰਹ ਨੂੰ ਵੀ ਅਗਲੇ ਦਿਨ ਸਭ ਤੋਂ ਪਹਿਲਾਂ ਜਠੇਰਿਆਂ ਦੀ ਸਮਾਧ ਤੇ ਲਿਜਾਇਆ ਜਾਂਦਾ। ਘਰ ਵਿੱਚ ਨਵਾਂ ਦੁੱਧ ਆਉਣ ਤੇ, ਭਾਵ ਕੋਈ ਮੱਝ ਗਾਂ ਸੂਣ ਤੇ ਵੀ ਉਸ ਦਾ ਦੁੱਧ ਪਹਿਲਾਂ ਜਠੇਰਿਆਂ ਨੂੰ ਚੜ੍ਹਾਇਆ ਜਾਂਦਾ। ਦੋਸਤੋ, ਦੁਆਬੇ ਵਿੱਚ ਬਣੀਆਂ ਇਹਨਾਂ ਸਮਾਧਾਂ ਵੱਲ ਵੇਖ ਕੇ ਤੁਸੀਂ ਇੱਕ ਗੱਲ ਹੋਰ ਨੋਟ ਕੀਤੀ ਹੋਵੇਗੀ ਕਿ ਜਠੇਰਿਆਂ ਦੀਆਂ ਸਮਾਧਾਂ ਜ਼ਿਆਦਾਤਰ ਪਿੰਡਾਂ ਦੇ ਬਾਹਰ-ਬਾਹਰ ਖੇਤਾਂ ਵਿੱਚ ਹੀ ਕਿਉਂ ਬਣੀਆਂ ਹੁੰਦੀਆਂ ਹਨ, ਜਿਸ ਦਾ ਸਭ ਤੋਂ ਵੱਡਾ ਕਾਰਨ ਇਹ ਸੀ ਕਿ ਪੁਰਾਣੇ ਸਮਿਆਂ ਵਿੱਚ ਪੰਜਾਬ ਦੇ ਕਈ ਪਰਿਵਾਰਾਂ ਦਾ ਜੇਠਾ ਪੁੱਤ ਵਿਆਹ ਨਹੀਂ ਸੀ ਕਰਵਾਉਂਦਾ। ਉਸ ਜੇਠੇ ਪੁੱਤ ਦਾ ਜ਼ਿਆਦਾ ਸਮਾਂ ਪਿੰਡਾਂ ਦੇ ਬਾਹਰ-ਬਾਹਰ ਆਪਣੇ ਖੇਤਾਂ ਵਿੱਚ ਕੰਮ ਕਰਦਿਆਂ ਹੀ ਲੰਘਦਾ ਹੁੰਦਾ ਸੀ, ਜਿੱਥੇ ਉਹ ਖੇਤੀਬਾੜੀ ਅਤੇ ਪਸ਼ੂ ਪਾਲਦਾ ਹੁੰਦਾ ਤੇ ਕਈ ਵਾਰ ਉਸ ਦੀ ਖੇਤਾਂ ਵਿੱਚ ਹੀ ਮੌਤ ਹੋ ਜਾਂਦੀ, ਜਿਸ ਕਾਰਨ ਉਸ ਦਾ ਪਿੱਛੋਂ ਪਰਿਵਾਰ ਖੇਤਾਂ ਵਿੱਚ ਹੀ ਉਸ ਦਾ ਸੰਸਕਾਰ ਕਰ ਦਿੰਦਾ ਤੇ ਜਿਹੜੇ ਖੂਹ ਤੇ ਜਾਂ ਜਿਹੜੇ ਰੁੱਖ ਦੀ ਛਾਵੇਂ ਉਹ ਜ਼ਿਆਦਾ ਬਹਿੰਦਾ ਹੁੰਦਾ ਸੀ, ਉਹਦੇ ਥੱਲੇ ਉਹਦੀ ਸਮਾਧ ਜਾਂ ਮੜ੍ਹੀ ਬਣਾ ਦਿੱਤੀ ਜਾਂਦੀ। ਦੋਸਤੋ, ਜੇ ਕੁੱਲ ਮਿਲਾ ਕੇ ਦੇਖੀਏ ਤਾਂ ਜਠੇਰਿਆਂ ਦੀ ਜੜ੍ਹ ਤਾਂ ਜਾ ਕੇ ਵੱਖੋ ਵੱਖਰੇ ਪਰਿਵਾਰਾਂ ਦੇ ਆਪਣੇ ਵੱਡ ਵਡੇਰਿਆਂ ਨਾਲ ਹੀ ਜਾ ਕੇ ਜੁੜਦੀ ਹੈ, ਪਰ ਅੱਜ ਦੇ ਸਮੇਂ ਵਿੱਚ ਜਠੇਰੇ ਪੂਜਣ ਨੂੰ ਇੱਕ ਧਾਰਮਿਕ ਰੰਗਤ ਦਿੱਤੀ ਜਾਂਦੀ। ਸਿੱਖ ਪਰਿਵਾਰਾਂ ਵੱਲੋਂ ਇਸ ਨੂੰ ਸਿੱਖੀ ਨਾਲ ਜੋੜ ਕੇ ਗੁਰਦੁਆਰੇ ਬਣਾ ਲਏ ਗਏ ਹਨ, ਪਰੰਤੂ ਅਸਲੀਅਤ ਦੇ ਵਿੱਚ ਇਹ ਸਿਰਫ ਤੇ ਸਿਰਫ ਪਖੰਡਵਾਦ ਹੈ, ਇਸ ਤੋਂ ਵੱਧ ਕੇ ਕੁਝ ਵੀ ਨਹੀਂ। ਆਪਣੇ ਸਿਆਣੇ ਪੁਰਖਿਆਂ ਨੂੰ ਯਾਦ ਕਰਨਾ ਕੋਈ ਗੁਨਾਹ ਨਹੀਂ ਹੈ, ਉਹਨਾਂ ਨੂੰ ਸਤਿਕਾਰ ਦੇਣਾ ਵੀ ਕੋਈ ਗਲਤ ਨਹੀਂ, ਪਰ ਉਹਨਾਂ ਦੀ ਪੂਜਾ ਕਰਨਾ ਇਹ ਬਿਲਕੁਲ ਪਖੰਡ ਹੈ। ਖਾਸ ਕਰ ਸਿੱਖ ਧਰਮ ਦੇ ਵਿੱਚ ਤਾਂ ਗੁਰੂ ਸਾਹਿਬਾਨਾਂ ਵੱਲੋਂ ਕਿਸੇ ਆਪਣੇ ਪੁਰਖੇ ਦੀ ਯਾਦਗਾਰ ਬਣਾਉਣਾ ਤਾਂ ਦੂਰ ਦੀ ਗੱਲ, ਉਹਨਾਂ ਦੀਆਂ ਬਰਸੀਆਂ ਮਨਾਉਣਾ ਜਾਂ ਵਰੀਰੇ ਕਰਨ ਨੂੰ ਵੀ ਮਨਮਤ ਕਿਹਾ ਗਿਆ ਹੈ। ਜਠੇਰਿਆਂ ਦੇ ਨਾਮ ਤੇ ਗੁਰਦੁਆਰੇ ਬਣਾਉਣੇ, ਉਹ ਵੀ ਬਿਨਾਂ ਕੋਈ ਉਹਨਾਂ ਦਾ ਇਤਿਹਾਸ ਜਾਣੇ, ਇਹ ਤਾਂ ਬਹੁਤ ਜ਼ਿਆਦਾ ਗਲਤ ਹੈ। ਅੱਜ ਦੇ ਸਮੇਂ ਵਿੱਚ ਜੇਕਰ ਸਭ ਤੋਂ ਵੱਧ ਕਿਸੇ ਚੀਜ਼ ਦੀ ਲੋੜ ਹੈ ਤਾਂ ਉਹ ਹੈ ਸਿੱਖੀ ਦੇ ਪ੍ਰਚਾਰ ਨੂੰ ਘਰ ਘਰ ਤੱਕ ਪਹੁੰਚਾਉਣ ਦੀ, ਜਿਸ ਵਿੱਚ ਇਹਨਾਂ ਕਰਮ ਕਾਂਡਾਂ, ਇਹਨਾਂ ਵਹਿਮਾਂ ਭਰਮਾਂ ਦਾ ਖੰਡਨ ਕੀਤਾ ਗਿਆ ਹੈ। ਗੁਰਬਾਣੀ ਸਾਨੂੰ ਇਸ ਪਖੰਡਵਾਦ ਤੋਂ ਦੂਰ ਕਰਦੀ, ਪਰ ਅੱਜ ਅਸੀਂ ਉਲਟਾ ਗੁਰਬਾਣੀ ਨੂੰ ਹੀ ਇਹਨਾਂ ਪਖੰਡਾਂ ਨਾਲ ਹੀ ਜੋੜ ਰਹੇ ਹਾਂ। ਦੋਸਤੋ, ਇਹ ਸੀ ਜਠੇਰਿਆਂ ਦੀ ਅਸਲੀਅਤ ਕਿ ਜਠੇਰੇ ਕੌਣ ਹੁੰਦੇ ਹਨ ਤੇ ਇਹਨਾਂ ਨੂੰ ਕਿਉਂ ਪੂਜਿਆ ਜਾਂਦਾ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡੇ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Punjab 47 ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।